ਸਰਚਕਾਲ ਦੋਸਤੋ ਪਿਛਲੇ ਕੁਝ ਸਮੇਂ ਤੇ ਇਹ ਰੌਲਾ ਪੈਂਦਾ ਪਿਆ ਹੈ ਕਿ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਨਵਾਂ ਜ਼ਿਲ੍ਹਾ ਬਣ ਰਿਹਾ ਉਹਦੇ ਵਿੱਚ ਬਹੁਤ ਸਾਰੇ ਪਿੰਡ ਬੜਾਚੌਰ ਹਲਕੇ ਦੇ ਪਾਈ ਜਾ ਰਹੇ ਇਹਦੇ ਵਿੱਚ ਨਾ ਸਰਕਾਰ ਕੋਈ ਦੱਸਦੀ ਹੈ ਨਾ ਸਰਕਾਰ ਦੇ ਨੁਮਾਇंदे ਕੋਈ ਦੱਸਦੇ ਹੈ ਨਾ ਕੋਈ ਪ੍ਰਸ਼ਾਸਨ ਦੱਸ ਰਿਹਾ ਪਰ ਤੁਸੀਂ ਦੇਖੋ ਕਿ ਬੜਾਚੌਰ ਦੇ ਵਿੱਚ ਜਿਹੜੇ ਵਕੀਲ ਹੈ ਉਹਨਾਂ ਨੇ ਕੰਮ ਛੱਡਿਆ ਹੋਇਆ ਹੜਤਾਲ ਕੀਤੀ ਹੋਈ ਹੈ ਗੜਸ਼ੰਕਰ ਵਿੱਚ ਹੜਤਾਲ ਕੀਤੀ ਹੋਈ ਹੈ ਪਿੱਛੇ ਗੁਰਾਲੀ ਵਿੱਚ ਰੋਸ਼ ਪ੍ਰਦਰਸ਼ਨ ਚੱਲਦਾ ਹੋਇਆ ਸੀ ਅਸੀਂ ਵੀ ਆਪਣਾ ਰੋਸ਼ ਪ੍ਰਗਟ ਕਰਨ ਲਈ ਕੱਲ ਨੂੰ ਦਾਣਾ ਮੰਡੀ ਤੋਂ ਸ਼ਾਮ ਨੂੰ 4:30 ਵਜੇ ਰੋਸ਼ ਮਾਰਚ ਕਰ ਰਹੇ ਹਾਂ ਸਰਕਾਰ ਨੂੰ ਜਗਾਇਆ ਜਾ ਸਕੇ ਨੁਮਾਇੰਦਿਆਂ ਨੂੰ ਜਗਾਇਆ ਜਾ ਸਕੇ ਕਿ ਬੜਾ ਚੋਰ ਦੀਆਂ ਤੁਸੀਂ ਬੰਡੀਆਂ ਨਾ ਪਾਓ ਬੜਾ ਚੋਰ ਦੀ ਆਵਾਜ਼ ਬਲੰਦ ਕਰਨ ਵਾਲੇ ਅਜੇ ਹੈਗੇ ਆ ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਪੰਚਾਇਤਾਂ ਦੇ ਮਤੇ ਪਵਾਏ ਬਿਨਾ ਲੋਕਾਂ ਦੀ ਸਲਾਹ ਤੋਂ ਬਿਨਾ ਕਿਸੇ ਵੀ ਹਲਕੇ ਨੂੰ ਤੋੜੋ ਨਾ ਕਿ ਅਗਰ ਤੁਸੀਂ ਇਹਦਾ ਤੋੜਦੇ ਆ ਇਹਨਾਂ ਲੋਕਾਂ ਨੂੰ ਕੰਮ ਕਰਨ ਲਈ ਬੜੀ ਦੂਰ ਜਾਣਾ ਪੈਣਾ ਜਿੱਥੇ ਲੋਕ ਜਿੱਧਰ ਜੁੜੇ ਹੋਏ ਆ ਜਿੱਥੇ ਦੁਆਬੇ ਵਿੱਚ ਰਿਹਾ ਚੰਦੇ ਆ ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਉਹਦੀ ਕਦਰ ਕਰਦੇ ਹੋਏ ਤੁਸੀਂ ਬੜਾ ਚੌਰ ਹਲਕੇ ਨੂੰ ਇਕੱਠੇ ਰਹਿਣ ਤੋਂ ਆਓ ਮਿਲਦੇ ਆ ਕੱਲ ਸਾਰੇ ਦੋਸਤਾਂ ਨੂੰ 4:30 ਵਜੇ ਦਾਣਾ ਮੰਡੀ ਬੜਾ ਚੌਰ ਵਿਕੇ ਧੰਨਵਾਦ ਜੀ